UK ਦੇ ਜਨਰਲ ਇਲੈਕਸ਼ਨ 2024 ਦੀ ਚੋਣਾਂ ਦੇ ਲਈ ਅੱਜ VOTING ਹੋ ਰਹੀ ਹੈ। ਪੋਲਿੰਗ ਸਟੇਸ਼ਨ ਸਵੇਰੇ 7 ਵਜੇ ਤੋਂ ਰਾਤ 10 ਵਜੇ ਤੱਕ ਖੁੱਲ੍ਹੇ ਰਹਿਣਗੇ। ਬ੍ਰਿਟੇਨ ਦੇ ਹੇਠਲੇ ਸਦਨ ਯਾਨੀ ਕਿ ਹਾਊਸ ਆਫ ਕਾਮਨਸ ਦੀਆਂ 650 ਸੀਟਾਂ ਤੇ ਅੱਜ VOTING ਹੋ ਰਹੀ ਹੈ। ਇੱਕ ਪਾਰਟੀ ਨੂੰ 650 ਦੇ ਵਿੱਚੋਂ 326 ਸੀਟਾਂ ਦਾ ਬਹੁਮਤ ਹਾਸਲ ਕਰਨਾ ਪੈਂਦਾ ਹੈ ਤਾਂ ਕਿ ਉਹ ਬ੍ਰਿਟੇਨ ਦੇ ਵਿੱਚ ਸਰਕਾਰ ਬਣਾ ਸਕਣ। ਮੁੱਖ ਮੁਕਾਬਲਾ ਕੰਜ਼ਰਵੇਟਿਵ ਅਤੇ ਲੇਬਰ ਪਾਰਟੀ ਦੇ ਵਿਚਾਲੇ ਹੈ। ਕੰਜ਼ਰਵੇਟਿਵ ਪਾਰਟੀ ਦੇ ਪ੍ਰਧਾਨ ਮੰਤਰੀ ਕੈਂਡੀਡੇਟ ਰਿਸ਼ੀ ਸੁਨਕ ਦੂਸਰੀ ਵਾਰ ਚੋਣਾਂ ਲੜ ਰਹੇ ਹਨ ਅਤੇ ਦੂਸਰੀ ਤਰਫ ਲੇਬਰ ਪਾਰਟੀ ਦੇ ਪ੍ਰਧਾਨ ਮੰਤਰੀ ਕੈਂਡੀਡੇਟ ਕੀਰ ਸਟਾਰਮਰ ਵੀ ਚੋਣਾਂ ਲੜ ਰਹੇ ਹਨ। ਵੱਖ-ਵੱਖ ਪਾਰਟੀਆਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਚੋਣਾਂ ਲੜ ਰਹੀਆਂ ਹਨ। ਇਹ ਮੁੱਦੇ ਚਾਹੇ ਇਲੀਗਲ ਇਮੀਗ੍ਰੇਸ਼ਨ ਦੇ ਹੋਣ, ਚਾਹੇ ਮਹਿੰਗਾਈ ਦੇ ਹੋਣ ਜਾਂ ਫਿਰ ਟੈਕਸ ਡਿਡਕਸ਼ਨ ਦੇ ਹੋਣ। ਸੋ ਸ਼ੁੱਕਰਵਾਰ ਸਵੇਰ ਤੱਕ ਚੋਣਾਂ ਦੇ ਨਤੀਜੇ ਕਲੀਅਰ ਹੋ ਜਾਣਗੇ। VOTING ਖਤਮ ਹੋਣ ਤੋਂ ਬਾਅਦ ਵੱਖ-ਵੱਖ ਮੀਡੀਆ ਅਦਾਰੇ ਆਪਣੇ ਐਗਜ਼ਿਟ ਪੋਲ ਕਲੀਅਰ ਕਰਨੇ ਸ਼ੁਰੂ ਕਰ ਦੇਣਗੇ। ਸੋ ਦੇਖਣਾ ਹੋਵੇਗਾ ਕਿ ਸ਼ੁੱਕਰਵਾਰ ਨੂੰ ਬ੍ਰਿਟੇਨ ਦੇ ਵਿੱਚ ਕਿਸ ਦੀ ਸਰਕਾਰ ਬਣਦੀ ਹੈ ਅਤੇ ਬ੍ਰਿਟੇਨ ਦੀ ਸੱਤਾ ਕੌਣ ਹਾਸਿਲ ਕਰਦਾ ਹੈ। ਕੈਮਰਾ ਪਰਸਨ ਜੋਰਜ ਦੇ ਨਾਲ ਰਾਜਨ ਸ਼ਰਮਾ, Daily Post Punjab, Haryana, Himachal, UK। UK ਦੇ ਜਨਰਲ ਇਲੈਕਸ਼ਨ 2024 ਦੀ ਚੋਣਾਂ ਦੇ ਲਈ ਅੱਜ VOTING ਹੋ ਰਹੀ ਹੈ। ਪੋਲਿੰਗ ਸਟੇਸ਼ਨ ਸਵੇਰੇ 7 ਵਜੇ ਤੋਂ ਰਾਤ 10 ਵਜੇ ਤੱਕ ਖੁੱਲ੍ਹੇ ਰਹਿਣਗੇ। ਬ੍ਰਿਟੇਨ ਦੇ ਹੇਠਲੇ ਸਦਨ ਯਾਨੀ ਕਿ ਹਾਊਸ ਆਫ ਕਾਮਨਸ ਦੀਆਂ 650 ਸੀਟਾਂ ਤੇ ਅੱਜ VOTING ਹੋ ਰਹੀ ਹੈ। ਇੱਕ ਪਾਰਟੀ ਨੂੰ 650 ਦੇ ਵਿੱਚੋਂ 326 ਸੀਟਾਂ ਦਾ ਬਹੁਮਤ ਹਾਸਲ ਕਰਨਾ ਪੈਂਦਾ ਹੈ ਤਾਂ ਕਿ ਉਹ ਬ੍ਰਿਟੇਨ ਦੇ ਵਿੱਚ ਸਰਕਾਰ ਬਣਾ ਸਕਣ। ਮੁੱਖ ਮੁਕਾਬਲਾ ਕੰਜ਼ਰਵੇਟਿਵ ਅਤੇ ਲੇਬਰ ਪਾਰਟੀ ਦੇ ਵਿਚਾਲੇ ਹੈ। ਕੰਜ਼ਰਵੇਟਿਵ ਪਾਰਟੀ ਦੇ ਪ੍ਰਧਾਨ ਮੰਤਰੀ ਕੈਂਡੀਡੇਟ ਰਿਸ਼ੀ ਸੁਨਕ ਦੂਸਰੀ ਵਾਰ ਚੋਣਾਂ ਲੜ ਰਹੇ ਹਨ ਅਤੇ ਦੂਸਰੀ ਤਰਫ ਲੇਬਰ ਪਾਰਟੀ ਦੇ ਪ੍ਰਧਾਨ ਮੰਤਰੀ ਕੈਂਡੀਡੇਟ ਕੀਰ ਸਟਾਰਮਰ ਵੀ ਚੋਣਾਂ ਲੜ ਰਹੇ ਹਨ। ਵੱਖ-ਵੱਖ ਪਾਰਟੀਆਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਚੋਣਾਂ ਲੜ ਰਹੀਆਂ ਹਨ। ਇਹ ਮੁੱਦੇ ਚਾਹੇ ਇਲੀਗਲ ਇਮੀਗ੍ਰੇਸ਼ਨ ਦੇ ਹੋਣ, ਚਾਹੇ ਮਹਿੰਗਾਈ ਦੇ ਹੋਣ ਜਾਂ ਫਿਰ ਟੈਕਸ ਡਿਡਕਸ਼ਨ ਦੇ ਹੋਣ। ਸੋ ਸ਼ੁੱਕਰਵਾਰ ਸਵੇਰ ਤੱਕ ਚੋਣਾਂ ਦੇ ਨਤੀਜੇ ਕਲੀਅਰ ਹੋ ਜਾਣਗੇ। VOTING ਖਤਮ ਹੋਣ ਤੋਂ ਬਾਅਦ ਵੱਖ-ਵੱਖ ਮੀਡੀਆ ਅਦਾਰੇ ਆਪਣੇ ਐਗਜ਼ਿਟ ਪੋਲ ਕਲੀਅਰ ਕਰਨੇ ਸ਼ੁਰੂ ਕਰ ਦੇਣਗੇ। ਸੋ ਦੇਖਣਾ ਹੋਵੇਗਾ ਕਿ ਸ਼ੁੱਕਰਵਾਰ ਨੂੰ ਬ੍ਰਿਟੇਨ ਦੇ ਵਿੱਚ ਕਿਸ ਦੀ ਸਰਕਾਰ ਬਣਦੀ ਹੈ ਅਤੇ ਬ੍ਰਿਟੇਨ ਦੀ ਸੱਤਾ ਕੌਣ ਹਾਸਿਲ ਕਰਦਾ ਹੈ। ਕੈਮਰਾ ਪਰਸਨ ਜੋਰਜ ਦੇ ਨਾਲ ਰਾਜਨ ਸ਼ਰਮਾ, Daily Post Punjab, Haryana, Himachal, UK। UK ਦੇ ਜਨਰਲ ਇਲੈਕਸ਼ਨ 2024 ਦੀ ਚੋਣਾਂ ਦੇ ਲਈ ਅੱਜ VOTING ਹੋ ਰਹੀ ਹੈ। ਪੋਲਿੰਗ ਸਟੇਸ਼ਨ ਸਵੇਰੇ 7 ਵਜੇ ਤੋਂ ਰਾਤ 10 ਵਜੇ ਤੱਕ ਖੁੱਲ੍ਹੇ ਰਹਿਣਗੇ। ਬ੍ਰਿਟੇਨ ਦੇ ਹੇਠਲੇ ਸਦਨ ਯਾਨੀ ਕਿ ਹਾਊਸ ਆਫ ਕਾਮਨਸ ਦੀਆਂ 650 ਸੀਟਾਂ ਤੇ ਅੱਜ VOTING ਹੋ ਰਹੀ ਹੈ। ਇੱਕ ਪਾਰਟੀ ਨੂੰ 650 ਦੇ ਵਿੱਚੋਂ 326 ਸੀਟਾਂ ਦਾ ਬਹੁਮਤ ਹਾਸਲ ਕਰਨਾ ਪੈਂਦਾ ਹੈ ਤਾਂ ਕਿ ਉਹ ਬ੍ਰਿਟੇਨ ਦੇ ਵਿੱਚ ਸਰਕਾਰ ਬਣਾ ਸਕਣ। ਮੁੱਖ ਮੁਕਾਬਲਾ ਕੰਜ਼ਰਵੇਟਿਵ ਅਤੇ ਲੇਬਰ ਪਾਰਟੀ ਦੇ ਵਿਚਾਲੇ ਹੈ। ਕੰਜ਼ਰਵੇਟਿਵ ਪਾਰਟੀ ਦੇ ਪ੍ਰਧਾਨ ਮੰਤਰੀ ਕੈਂਡੀਡੇਟ ਰਿਸ਼ੀ ਸੁਨਕ ਦੂਸਰੀ ਵਾਰ ਚੋਣਾਂ ਲੜ ਰਹੇ ਹਨ ਅਤੇ ਦੂਸਰੀ ਤਰਫ ਲੇਬਰ ਪਾਰਟੀ ਦੇ ਪ੍ਰਧਾਨ ਮੰਤਰੀ ਕੈਂਡੀਡੇਟ ਕੀਰ ਸਟਾਰਮਰ ਵੀ ਚੋਣਾਂ ਲੜ ਰਹੇ ਹਨ। ਵੱਖ-ਵੱਖ ਪਾਰਟੀਆਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਚੋਣਾਂ ਲੜ ਰਹੀਆਂ ਹਨ। ਇਹ ਮੁੱਦੇ ਚਾਹੇ ਇਲੀਗਲ ਇਮੀਗ੍ਰੇਸ਼ਨ ਦੇ ਹੋਣ, ਚਾਹੇ ਮਹਿੰਗਾਈ ਦੇ ਹੋਣ ਜਾਂ ਫਿਰ ਟੈਕਸ ਡਿਡਕਸ਼ਨ ਦੇ ਹੋਣ। ਸੋ ਸ਼ੁੱਕਰਵਾਰ ਸਵੇਰ ਤੱਕ ਚੋਣਾਂ ਦੇ ਨਤੀਜੇ ਕਲੀਅਰ ਹੋ ਜਾਣਗੇ। VOTING ਖਤਮ ਹੋਣ ਤੋਂ ਬਾਅਦ ਵੱਖ-ਵੱਖ ਮੀਡੀਆ ਅਦਾਰੇ ਆਪਣੇ ਐਗਜ਼ਿਟ ਪੋਲ ਕਲੀਅਰ ਕਰਨੇ ਸ਼ੁਰੂ ਕਰ ਦੇਣਗੇ। ਸੋ ਦੇਖਣਾ ਹੋਵੇਗਾ ਕਿ ਸ਼ੁੱਕਰਵਾਰ ਨੂੰ ਬ੍ਰਿਟੇਨ ਦੇ ਵਿੱਚ ਕਿਸ ਦੀ ਸਰਕਾਰ ਬਣਦੀ ਹੈ ਅਤੇ ਬ੍ਰਿਟੇਨ ਦੀ ਸੱਤਾ ਕੌਣ ਹਾਸਿਲ ਕਰਦਾ ਹੈ। ਕੈਮਰਾ ਪਰਸਨ ਜੋਰਜ ਦੇ ਨਾਲ ਰਾਜਨ ਸ਼ਰਮਾ, Daily Post Punjab, Haryana, Himachal, UK।